ਦੋਸਤੋ, ਲੰਘੇ ਕਈ ਦਿਨਾਂ ਤੋਂ ਜਿਸ ਗੱਲ ਦਾ ਖਦਸ਼ਾ ਸੀ ਕਿ India ਤੇ Pakistan ਦੇ ਵਿੱਚ ਕੋਈ ਕਨਫਰੰਟੇਸ਼ਨ ਹੋ ਸਕਦੀ ਹੈ, ਕੋਈ ਲੜਾਈ ਹੋ ਸਕਦੀ ਹੈ, War ਹੋ ਸਕਦੀ ਹੈ, ਉਹ ਕਹਿ ਲਓ ਕਿ ਉਹ ਸੱਚ ਸਾਬਤ ਹੋਏ ਨੇ ਖਦਸ਼ੇ ਸਾਰੇ ਬਦਕਿਸਮਤੀ ਦੇ ਨਾਲ, ਤੇ ਭਾਰਤ ਅਤੇ Pakistan ਦੇ ਦਰਮਿਆਨ ਇੱਕ ਕਨਫਰੰਟੇਸ਼ਨ ਸ਼ੁਰੂ ਹੋ ਗਈ ਆ। ਇਹਨੂੰ War ਦਾ ਨਾਮ ਸਾਨੂੰ ਨਹੀਂ ਦੇਣਾ ਚਾਹੀਦਾ, ਕਿ ਵੈਸੇ ਚੰਗੀ ਗੱਲ ਇਹੀ ਹੋਵੇ ਕਿ War ਨਾ ਹੋਵੇ, ਕਿਉਂਕਿ War ਇੱਕ ਬਹੁਤ ਵੱਡੀ ਚੀਜ਼ ਹੈ, ਬੜੀ ਤਬਾਹੀ ਲੈ ਕੇ ਆਉਂਦੀ ਹੈ। ਇਹ ਇੱਕ ਛੋਟਾ ਜਿਹਾ ਇੱਥੇ ਹੀ ਕਹਾਣੀਆਂ ਰੁਕ ਜਾਣ ਤਾਂ ਚੰਗੀ ਗੱਲ ਆ। ਯੂ ਐਨ ਦੇ ਵੱਲੋਂ, ਦੁਨੀਆ ਦੇ ਵੱਲੋਂ ਕਿਹਾ ਜਾ ਰਿਹਾ ਭਾਰਤ ਨੂੰ ਵੀ ਤੇ Pakistan ਨੂੰ ਵੀ, ਭਾਈ ਸਥਿਤੀਆਂ ਨੂੰ ਇੱਥੇ ਹੀ ਕੰਟਰੋਲ ਕਰ ਲਓ, ਅੱਗੇ ਨਾ ਵਧੋ। ਹੁੰਦਾ ਕੀ ਆ ਕਿ ਅੱਜ ਤੜਕਸਾਰ ਭਾਰਤ ਦੇ ਵੱਲੋਂ Pakistan ਦੇ ਅੰਦਰ Attack ਕੀਤਾ ਜਾਂਦਾ, Pakistan ਦੇ ਕਈ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ Pakistan ਦੇ ਅੰਦਰ, ਤੇ ਉਦੋਂ ਉਧਰੋਂ ਬਾਅਦ ਵਿੱਚ ਜਿਹੜਾ Pakistan ਦਾ ਇਹ ਕਹਿਣਾ ਕਿ ਅਸੀਂ India ਦੇ ਉੱਤੇ Attack ਕੀਤਾ। ਇੱਥੇ ਤੱਕ ਕਿ Pakistan ਨੇ ਇਹ ਵੀ ਕਿਹਾ ਕਿ ਅਸੀਂ India ਦੇ ਤਿੰਨ ਜਿਹੜੇ ਜਹਾਜ਼ ਆ ਉਹਨਾਂ ਨੂੰ ਮਾਰ ਗਿਰਾਇਆ। Pakistan ਨੇ ਇੰਡੀਅਨ Panjab ਦੇ ਵਿੱਚ, ਮਤਲਬ ਕਿ ਆਪਣੇ Panjab ਦੇ ਵਿੱਚ ਵੀ ਹਮਲਾ ਕਰਨ ਦੀ ਜਿਹੜੀ ਗੱਲ ਆ ਜਾਂ ਕਲੇਮ ਕੀਤਾ ਆ। ਸਥਿਤੀਆਂ ਕਿੱਥੇ ਨੇ, ਕੀ ਖੜੀਆਂ ਨੇ, ਕਿਵੇਂ ਇਹਦੇ ਹੁਣ ਹਾਲਾਤ ਨੇ, ਕਿਹਦਾ ਕੀ ਕਹਿਣਾ, ਉਸ ਕੁਝ ਕੁ ਜਿਹੜੀਆਂ ਮੇਨ ਗੱਲਾਂ ਮੈਂ ਤੁਹਾਡੇ ਨਾਲ ਸਾਰੇ ਜਿਹੜੇ ਤੱਥ ਆ ਉਹ ਸਾਹਮਣੇ ਰੱਖਦਾ ਦੋਹਾਂ ਪਾਸਿਆਂ ਦੇ, ਕਿ India ਦਾ ਕੀ ਕਹਿਣਾ, Pakistan ਦਾ ਕੀ ਕਹਿਣਾ। ਓਬਵੀਅਸਲੀ ਜੇਕਰ ਤੁਸੀਂ India ਦੇ ਵਿੱਚੋਂ ਤਾਂ ਤੁਹਾਨੂੰ ਸਿਰਫ ਤੇ ਸਿਰਫ ਇੰਡੀਅਨ ਨੈਰੇਟਿਵ ਸੁਣਨ ਨੂੰ ਮਿਲ ਰਿਹਾ, ਜੇਕਰ Pakistan ਦੇ ਵਿੱਚੋਂ ਤੇ Pakistan ਦਾ ਨੈਰੇਟਿਵ ਹੀ ਸੁਣਨ ਨੂੰ ਮਿਲ ਰਿਹਾ। ਸੋ ਸਥਿਤੀਆਂ ਕਿੱਥੇ ਖੜੀਆਂ ਨੇ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਜਿਹੜੀ ਬਦਕਿਸਮਤੀ ਵਾਲੀ ਗੱਲ ਹੈ ਕਿ ਜੀ ਇੱਦਾਂ ਦੀਆਂ ਖਬਰਾਂ ਤੁਹਾਡੇ ਨਾਲ ਕਈ ਵਾਰ ਸਾਂਝੀਆਂ ਕੀਤੀਆਂ ਕਿ ਜੀ ਯੂਕਰੇਨ ਤੇ ਰਸ਼ੀਆ ਦੀ ਜਦੋਂ War ਹੁੰਦੀ ਆ ਕਿ ਖੇਰਸਨ ਦੇ ਖੇਤਰ ਦੇ ਵਿੱਚ ਜਾਂ ਡੋਨੀਆਸਕ ਦੇ ਖੇਤਰ ਦੇ ਵਿੱਚ ਰਸ਼ੀਆ ਦੇ ਵੱਲੋਂ Hamla, ਜਾਂ ਜਦੋਂ ਇਜ਼ਰਾਈਲ ਤੇ ਇਹ ਗਾਜ਼ਾ ਦਾ ਜਿਹੜਾ ਕਨਫਲਿਕਟ ਚੱਲਦਾ ਰਿਹਾ ਜਾਂ ਹੁਣ ਵੀ ਚੱਲਦਾ ਕਿ ਕਦੀ ਜਿਹੜੇ ਹੈਜ਼ਬੁੱਲਾ ਵਾਲੇ ਲੈਬਨਨ ਦੇ ਵਿੱਚੋਂ ਇਜ਼ਰਾਈਲ ਦੀ ਟੈਲ ਅਵੀਵ ਦੇ ਉੱਤੇ Attack ਕਰਦੇ ਆ, ਕਦੇ ਇਹ ਹੈਜ਼ਬੁੱਲਾ ਦੇ ਉੱਤੇ Attack ਕਰਦੇ ਆ ਉਹਨਾਂ ਦੇ ਲੈਬਨਨ ਦੇ ਵਿੱਚ ਬੈਠੇ ਹੋਏ ਉਹਨਾਂ ਦੀ ਰਾਜਧਾਨੀ ਦੇ ਉੱਤੇ। ਤੇ ਪਰ ਬਦਕਿਸਮਤੀ ਵਾਲੀ ਗੱਲ ਇਹ ਜੀ ਕਿ ਵੈਸੇ ਤਾਂ ਕਿਤੇ ਵੀ ਨਹੀਂ ਹੋਣੀ ਚਾਹੀਦੀ ਇਹ War, ਲੜਾਈ ਜੰਗ ਕਿਤੇ ਵੀ ਨਹੀਂ ਹੋਣੀ ਚਾਹੀਦੀ, ਪਰ ਸਾਡੇ ਖਿੱਤੇ ਦੇ ਵਿੱਚ ਇਹ War ਇਸ ਸਮੇਂ ਚੱਲ ਰਹੀ ਆ। ਤੇ ਉਸ ਤੋਂ ਵੀ ਸਭ ਤੋਂ ਖਤਰਨਾਕ ਗੱਲ ਇਹ ਹੈ ਕਿ ਦੋਵੇਂ ਮੁਲਕ ਜਿਹੜੇ ਆ ਨਿਊਕਲੀਅਰ ਕੰਟਰੀਜ਼ ਨੇ, ਇਸ ਕਰਕੇ ਪੂਰੀ ਦੁਨੀਆ ਵੀ ਡਰੀ ਹੋਈ ਆ। ਤੇ ਜੇਕਰ ਤੁਸੀਂ ਪੂਰੀ ਦੁਨੀਆ ਦਾ ਮੀਡੀਆ ਵੇਖੋ, ਇਸ ਸਮੇਂ ਸਾਰਿਆਂ ਦੀਆਂ ਨਿਗਾਹਾਂ ਲੱਗੀਆਂ ਹੋਈਆਂ ਨੇ ਕਿ ਭਾਰਤ ਅਤੇ Pakistan ਦੇ ਵਿੱਚ ਕੀ ਹੋ ਰਿਹਾ ਤੇ ਇਹਨਾਂ ਦੀਆਂ ਮਿਲਟਰੀਆਂ ਜਿਹੜੀਆਂ ਕਿਸ ਤਰੀਕੇ ਨਾਲ ਉਹ ਆਪਣੀਆਂ ਇਹਨਾਂ ਕਾਰਵਾਈਆਂ ਨੂੰ ਅੰਜਾਮ ਦੇ ਰਹੀਆਂ ਨੇ। ਸੋ ਕੀ ਹੋਇਆ ਇਹ ਇਸ ਜਿਹੜੀ ਆ ਰਾਤ ਨੂੰ India ਦੇ ਵਿੱਚ, ਮੰਗਲਵਾਰ ਦੀ ਰਾਤ ਕਹਿ ਲਓ ਜਾਂ ਬੁੱਧਵਾਰ ਦਾ ਤੜਕਸਾਰ ਕਹਿ ਲਓ, ਇਹਦੇ ਵਿੱਚ ਪਹਿਲਾਂ ਮੈਂ ਤੁਹਾਡੇ ਨਾਲ Pakistan ਦੀ ਜਿਹੜੀ ਮਿਲਟਰੀ ਦਾ ਉਹਨਾਂ ਦਾ ਬੁਲਾਰਾ I S P R, ਉੱਥੇ ਇੱਕ ਅਦਾਰਾ ਉਹਨਾਂ ਦਾ ਜਿਹੜਾ ਕਿ Pakistan ਮਿਲਟਰੀ ਦਾ ਸਪੋਕਸਪਰਸਨ ਕਹੇ ਜਾਂਦੇ ਆ। ਸੋ Pakistan ਮਿਲਟਰੀ ਦੇ ਬੁਲਾਰੇ ਨੇ ਇਹ ਗੱਲ ਕਹੀ ਆ, ਜਿਹੜਾ ਪਹਿਲਾਂ ਤਾਂ ਉਹਨਾਂ ਨੇ ਇਹ ਦੱਸਿਆ ਕਿ India ਨੇ ਕੀ ਕੀਤਾ। ਹੁਣ ਸਭ ਤੋਂ ਪਹਿਲਾਂ ਚਲੋ ਐਕਚੁਅਲੀ India ਦਾ ਕੀ ਦਾਅਵਾ ਆ ਇਹ ਜੇਕਰ ਮੈਂ ਤੁਹਾਡੇ ਨਾਲ ਸਾਂਝਾ ਕਰਾਂ, India ਟੂਡੇ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਭਾਰਤ ਦੇ ਵੱਲੋਂ ਰਫਾਲ ਜੈਟ ਦੇ ਉੱਤੇ ਜਿਹੜੀਆਂ ਸਕੈਲਪ ਮਿਸਾਈਲ ਹੁੰਦੀਆਂ ਉਹਦੇ ਨਾਲ Attack ਕੀਤੇ ਗਏ ਆ Pakistan ਦੇ ਅੰਦਰ ਟੈਰਰ ਕੈਂਪਸ ਦੇ ਉੱਤੇ। India ਦਾ ਕਹਿਣਾ ਇਹ ਆ ਕਿ ਅਸੀਂ Pakistan ਦੀ ਨਾ ਤਾਂ ਕਿਸੇ ਮਿਲਟਰੀ ਇੰਸਟਾਲੇਸ਼ਨ ਨੂੰ, Pakistan ਦੇ ਕਿਸੇ ਵੀ Army ਦੇ ਨਾਲ ਸੰਬੰਧਿਤ ਜਗ੍ਹਾ ਨੂੰ ਅਸੀਂ ਨਿਸ਼ਾਨਾ ਨਹੀਂ ਬਣਾਇਆ, Pakistan ਦੇ ਮਿਲਟਰੀ ਕੈਂਪਸ ਨੂੰ ਅਸੀਂ ਨਿਸ਼ਾਨਾ ਨਹੀਂ ਬਣਾਇਆ, Pakistan ਦੇ ਸਿਵਿਲੀਅਨ ਏਰੀਆਜ਼ ਨੂੰ ਅਸੀਂ ਨਿਸ਼ਾਨਾ ਨਹੀਂ ਬਣਾਇਆ। ਇੰਡੀਅਨ Army ਦਾ ਇਹ ਕਹਿਣਾ ਜਾਂ ਭਾਰਤ ਦਾ ਇਹ ਕਹਿਣਾ ਆ ਕਿ ਅਸੀਂ Pakistan ਦੇ ਵਿੱਚੋਂ ਜਿਹੜੇ ਦਹਿਸ਼ਤਗਰਦ ਗਰੁੱਪ ਭਾਰਤ ਦੇ ਉੱਤੇ Attack ਕਰਦੇ ਆ, ਜਿਨ੍ਹਾਂ ਦੇ ਵਿੱਚ ਆਬਵੀਅਸਲੀ ਜਿਹੜਾ ਸਭ ਤੋਂ ਮੇਨ ਇਹਦੀ ਵਜ੍ਹਾ ਹੁਣ Pahalgam ਦੇ ਵਿੱਚ ਜਿਹੜਾ ਹਮਲਾ ਹੋਇਆ ਉਹ ਬਣੀ ਆ ਕਿ Pahalgam ਦੇ ਵਿੱਚ ਜਿਹੜੇ ਵੀ ਅਸੀਂ ਉਹਨਾਂ ਇੰਡੀਅਨ India ਦਾ ਇਹ ਕਹਿਣਾ ਕਿ ਅਸੀਂ ਉਹਨਾਂ ਇਲਾਕਿਆਂ ਦੇ ਉੱਤੇ, ਉਹਨਾਂ ਦਹਿਸ਼ਤਗਰਦ ਕੈਂਪਾਂ ਦੇ ਉੱਤੇ Attack ਕੀਤਾ ਜਿਨ੍ਹਾਂ ਦੇ ਵਿੱਚੋਂ ਇਹ ਦਹਿਸ਼ਤਗਰਦ ਸਿਖਲਾਈ ਲੈ ਕੇ ਉੱਥੇ ਪਲੈਨਿੰਗ ਕਰਕੇ ਆਉਂਦੇ ਨੇ ਤੇ ਸਾਡੇ India ਦੇ ਵਿੱਚ ਆ ਕੇ ਉਹ ਸਾਡੇ ਲੋਕਾਂ ਨੂੰ ਮਾਰਦੇ ਨੇ। ਅਸੀਂ ਉਹਨਾਂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਅਸੀਂ ਕਿਸੇ Pakistan ਦੀ ਮਿਲਟਰੀ ਦੇ ਉੱਤੇ Attack ਨਹੀਂ ਕੀਤਾ, Pakistan ਦੀ ਮਿਲਟਰੀ ਇੰਸਟਾਲੇਸ਼ਨ ਦੇ ਉੱਤੇ Attack ਨਹੀਂ ਕੀਤਾ, Pakistan ਦੇ ਸਿਵਿਲੀਅਨ ਇਨਫਰਾਸਟ੍ਰਕਚਰ ਨੂੰ ਨਿਸ਼ਾਨਾ ਨਹੀਂ ਬਣਾਇਆ। ਇਹ India ਦਾ ਕਹਿਣਾ। ਤੇ ਇਹਦੇ ਵਿੱਚ ਜਿਹੜਾ India ਦਾ ਇਹ ਕਹਿਣਾ ਕਿ ਅਸੀਂ ਨੌ ਜਗ੍ਹਾਵਾਂ ਤੇ ਜਿਹੜਾ ਇਹ ਹਮਲਾ ਕੀਤਾ। ਕੁਝ ਕੁ ਜਿਹੜੀਆਂ ਵੀਡੀਓ ਫੁਟੇਜਸ, ਫੋਟੋਜ਼ ਆ ਰਹੀਆਂ ਨੇ, ਉਹ ਕੋਈ ਬਾਹਲਾ ਪਤਾ ਨਹੀਂ ਲੱਗਦਾ ਜੀ, ਉਹ ਕੋਈ ਏ ਆਈ ਨਾਲ ਬਣਾ ਕੇ ਵੀ ਪਾਈ ਜਾਂਦਾ, ਕੋਈ ਪੁਰਾਣੀਆਂ ਪਾਈ ਜਾਂਦਾ, ਕੋਈ ਨਵੀਆਂ ਹੁਣ ਦੀਆਂ ਵੀ ਆ ਰਹੀਆਂ ਨੇ, ਪਰ ਹਜੇ ਬੜਾ ਰੋਲ ਘਚੋਲਾ ਆ। ਸੋ ਇਸ ਕਰਕੇ ਮੈਂ ਕੋਈ ਵੀ ਫੁਟੇਜ ਜਾਂ ਫੋਟੋ ਤਾਂ ਤੁਹਾਡੇ ਨਾਲ ਨਹੀਂ ਸਾਂਝੀ ਕਰ ਰਿਹਾ, ਪਰ ਬਹੁਤ ਕੁਝ ਚੱਲ ਰਿਹਾ। ਪਰ ਜਿਹੜੀਆਂ ਇਨਫੋਰਮੇਸ਼ਨ ਹੈ, ਵੈਰੀਫਾਈਡ ਇਨਫੋਰਮੇਸ਼ਨ ਮੀਡੀਆ ਦੇ ਉੱਤੇ ਜਿਹੜਾ ਬਹੁਤ ਜ਼ਿਆਦਾ ਹੈਗੀ ਆ, ਉਹੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿਹੜੇ ਕਿ ਘੱਟੋ ਘੱਟ ਮੈਂ ਚਾਰ ਪੰਜ ਸੋਰਸਸ ਤੋਂ ਜਿਹੜੀ ਆ ਦੇਖੀ ਆ। ਅੱਛਾ, ਤੇ ਫਿਰ ਜੇਕਰ ਹੁਣ ਆਪਾਂ ਆਈਏ ਕਿ ਐਨੀਵੇ India ਨੇ ਇਸ ਆਪਰੇਸ਼ਨ ਨੂੰ ਉਪਰੇਸ਼ਨ ਸੰਧੂਰ ਦਾ ਨਾਮ ਦਿੱਤਾ। ਸੰਧੂਰ ਇਸੇ ਕਰਕੇ ਕਿਉਂਕਿ ਤੁਸੀਂ ਜਾਣਦੇ ਹੋ ਕਿ ਇਹ ਜਿਹੜਾ Attack ਹੋਇਆ ਸੀਗਾ Pahalgam ਦੇ ਵਿੱਚ, ਉੱਥੇ ਦੀਆਂ ਜਿਹੜੀਆਂ ਔਰਤਾਂ ਸੀਗੀਆਂ ਉਹਨਾਂ ਨੂੰ ਛੱਡ ਦਿੱਤਾ ਗਿਆ ਤੇ ਮਰਦਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਨੂੰ ਮਾਰਿਆ ਗਿਆ। ਤੇ ਔਰਤਾਂ ਨੂੰ ਇਹ ਵੀ ਕਿਹਾ ਗਿਆ, ਇੱਕ ਤਾਂ ਧਰਮ ਪੁੱਛ ਕੇ ਮਾਰਿਆ ਗਿਆ ਤੇ ਇੱਕ ਔਰਤਾਂ ਨੂੰ ਇਹ ਕਿਹਾ ਗਿਆ ਕਿ ਜਾ ਕੇ Modi ਨੂੰ ਦੱਸ ਦਿਓ ਕਿ ਅਸੀਂ ਆਹ ਕੀਤਾ। ਤੇ ਇਸੇ ਕਰਕੇ ਕਿਹਾ ਜਾ ਰਿਹਾ ਕਿ ਇੰਡੀਅਨ Army ਨੇ ਇਹਦਾ ਆਪਰੇਸ਼ਨ ਦਾ ਨਾਮ ਉਪਰੇਸ਼ਨ ਸੰਧੂਰ ਇਸ ਕਰਕੇ ਰੱਖਿਆ ਕਿ ਅਸੀਂ ਉਹਨਾਂ ਦੇ ਸੰਧੂਰ ਦਾ ਬਦਲਾ ਇਹ ਲੈ ਰਹੇ ਹਾਂ ਤੇ ਅਸੀਂ ਉਹ ਦਹਿਸ਼ਤਗਰਦਾਂ ਨੂੰ ਜਿੱਥੇ ਉਹਨਾਂ ਨੇ ਇਹ ਪਲੈਨਿੰਗ ਕੀਤੀ ਸੀ, ਜਿੱਥੋਂ ਉਹਨਾਂ ਨੇ ਸਿਖਲਾਈ ਲਈ ਸੀ, ਅਸੀਂ ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਹਾਂ। India ਦੇ ਵੱਲੋਂ India ਦੇ ਮੀਡੀਆ ਦੇ ਵਿੱਚ ਇੱਕ ਬਹੁਤ ਵੱਡਾ ਨੰਬਰ ਕੋਟ ਹੋ ਰਿਹਾ ਕਿ ਇੰਨੇ ਦਹਿਸ਼ਤਗਰਦਾਂ ਨੂੰ ਮਾਰ ਗਿਰਾਇਆ ਜਾਂ ਇੰਨੇ ਲੋਕ ਮਾਰੇ ਗਏ, ਆਹ ਜੈਸ਼ ਦਾ ਦਫ਼ਤਰ ਉਡਾਤਾ ਜਾਂ ਜਥੇਬੰਦੀਆਂ ਦਾ, ਪਰ ਹਜੇ Pakistan ਉਹਨੂੰ ਕਨਫਰਮ ਨਹੀਂ ਕਰ ਰਿਹਾ, ਨਾ ਹੀ ਅੰਤਰਰਾਸ਼ਟਰੀ ਮੀਡੀਆ ਕਨਫਰਮ ਕਰ ਰਿਹਾ। ਸੋ ਜਿਹੜੀਆਂ ਬਹੁਤ ਜ਼ਿਆਦਾ ਕਨਫਰਮ ਖਬਰਾਂ ਨੇ ਉਹੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਇਹ ਤਾਂ ਇੱਕ ਗੱਲ ਤੈਅ ਆ ਕਿ India ਨੇ Pakistan ਦੇ ਉੱਤੇ Attack ਕੀਤਾ, ਇਹ Pakistan ਨੇ ਵੀ ਮੰਨ ਲਿਆ। ਕਿੰਨਿਆਂ ਥਾਵਾਂ ਤੇ ਕੀਤਾ ਇਹ ਗੱਲ ਤੇ ਹਜੇ ਜਿਹੜਾ ਰੌਲਾ ਰੱਪਾ ਚੱਲ ਰਿਹਾ। Pakistan ਵਾਲੇ ਕੁਝ ਕਹਿੰਦੇ ਆ, India ਵਾਲੇ ਕੁਝ ਕਹਿੰਦੇ ਆ। ਕਿੰਨੇ ਲੋਕ ਮਰੇ ਨੇ ਇਹਦੇ ਤੇ ਵੀ ਰੌਲਾ ਰੱਪਾ ਚੱਲ ਰਿਹਾ, ਕਿੱਥੇ ਕੁ ਹਮਲਾ ਕੀਤਾ ਇਹਦੇ ਤੇ ਵੀ ਰੌਲਾ ਰੱਪਾ ਚੱਲ ਰਿਹਾ। ਇੱਕ ਗੱਲ ਪੱਕੀ ਆ ਕਿ India ਨੇ Pakistan ਦੇ ਉੱਤੇ ਹਮਲਾ ਕੀਤਾ, ਇਹ Pakistan ਨੇ ਕਬੂਲ ਕਰ ਲਿਆ। Pakistan ਦਾ ਜਿਹੜਾ ਇਹ ਕਹਿਣਾ ਕਿ ਅਸੀਂ India ਦੇ ਉੱਤੇ ਹਮਲਾ ਕੀਤਾ ਜਾਂ India ਦੇ ਜੈਟ ਗਿਰਾਏ ਨੇ, ਉਹ India ਨੇ ਹਜੇ ਕਬੂਲ ਨਹੀਂ ਕੀਤਾ, India ਇਸ ਕਲੇਮ ਨੂੰ ਨਹੀਂ ਮੰਨ ਰਿਹਾ। ਸੋ ਇਹ ਇਹਨੂੰ ਅੰਤਰਰਾਸ਼ਟਰੀ ਮੀਡੀਆ ਵੀ ਇਸੇ ਤਰੀਕੇ ਨਾਲ ਲਿਖ ਰਿਹਾ। Pakistan ਦੇ ਵਿੱਚ ਮੀਡੀਆ ਵਾਲੇ ਕਈ ਕਹਿ ਰਹੇ ਨੇ ਦੇਖੋ ਜੀ ਕਿ Pakistan ਦੀ ਖਬਰ ਨੂੰ ਅੰਤਰਰਾਸ਼ਟਰੀ ਮੀਡੀਆ ਨੇ ਵੀ ਪੁਸ਼ਟੀ ਕਰ ਦਿੱਤੀ। ਅੰਤਰਰਾਸ਼ਟਰੀ ਮੀਡੀਆ ਨੇ Pakistan ਦੀ ਕਿਸੇ ਵੀ ਇਸ ਤਰੀਕੇ ਦੀ ਖਬਰ ਕਿ Pakistan ਨੇ ਮਿਲਟਰੀ ਜੈਟਸ ਜਿਹੜੇ India ਦੇ ਗਿਰਾ ਦਿੱਤੇ ਨੇ, ਮਾਰ ਦਿੱਤੇ ਨੇ, ਉਹਨਾਂ ਦੀ ਪੁਸ਼ਟੀ ਨਹੀਂ ਕੀਤੀ। ਸਕਾਈ ਨਿਊਜ਼ ਦੇ ਉੱਤੇ ਇਹ ਜ਼ਰੂਰ ਚੱਲ ਰਿਹਾ ਕਿ Pakistan ਮੀਡੀਆ ਦਾ ਇਹ ਕਲੇਮ ਹੈ ਜਾਂ Pakistan ਦੀ ਮਿਲਟਰੀ ਦਾ ਇਹ ਕਲੇਮ ਆ ਕਿ ਉਹਨਾਂ ਨੇ ਭਾਰਤ ਦੇ ਤਿੰਨ ਲੜਾਕੂ ਜਹਾਜ਼ ਜਿਹੜੇ ਆ ਉਹ ਮਾਰ ਗਿਰਾਏ ਨੇ, ਪਰ ਉਹ ਪੁਸ਼ਟੀ ਨਹੀਂ ਕਰ ਰਿਹਾ, ਇੰਡੀਪੈਂਡੈਂਟਲੀ ਕੋਈ ਵੀ ਵੈਰੀਫਾਈ ਨਹੀਂ ਇਸ ਚੀਜ਼ ਨੂੰ ਕਰ ਰਿਹਾ। ਅੱਛਾ, Pakistan ਮਿਲਟਰੀ ਦਾ ਇਹ ਕਹਿਣਾ ਇੱਕ ਤਾਂ ਡੈਫੀਨਿਟਲੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਤਿੰਨ ਜਿਹੜੇ ਜਹਾਜ਼ ਸਾਡੇ India ਦੇ ਅੰਦਰ ਜਿਹੜੇ ਮਾਰ ਗਿਰਾਏ ਨੇ, ਤੇ ਇਹਦੇ ਵਿੱਚ ਜਿਹੜਾ ਉਹਨਾਂ ਨੇ ਜਿਹੜੇ ਜਹਾਜ਼ ਸੁੱਟਣ ਦੀ ਗੱਲ ਆਖੀ ਹੈ ਜੀ, ਉਹਦੇ ਵਿੱਚ ਉਹਨਾਂ ਦਾ ਕਹਿਣਾ ਕਿ ਇੱਕ ਬਠਿੰਡੇ ਦੇ ਅੰਦਰ, ਇੱਕ ਅਖਨੂਰ ਦੇ ਅੰਦਰ ਤੇ ਇੱਕ ਅਵੰਤੀਪੁਰਾ ਦੇ ਅੰਦਰ ਜਹਾਜ਼ ਜਿਹੜੇ ਆ India ਦੇ ਤਿੰਨ ਮਾਰ ਗਿਰਾਏ ਨੇ। ਅੱਛਾ, ਇਹ ਜਿਹੜਾ ਉਹਨਾਂ ਨੇ ਜਿਹੜੀ ਆ ਮਿਲਟਰੀ ਇਹ confrontation between India and Pakistan, Dawn News the report ਦੇ ਮੁਤਾਬਕ ਇਹ ਬੁੱਧਵਾਰ ਸਵੇਰ ਨੂੰ ਤੜਕਸਾਰ ਇੱਕ ਵਜੇ ਦੇ ਅਰਾਊਂਡ ਸ਼ੁਰੂ ਹੁੰਦੀ ਹੈ, ਜਦੋਂ ਇੰਡੀਅਨ Air ਸਟ੍ਰਾਈਕਸ ਹੁੰਦੀਆਂ, ਤੇ ਇਹ ਇਹਨਾਂ ਨੂੰ ਕਨਫਰਮ ਕਰਦੇ ਨੇ Pakistan ਦੇ ਜਿਹੜੇ ਮਿਨਿਸਟਰ ਨੇ ਅਤਾਉੱਲਾ ਤਾਰਰ, ਤੇ ਉਹ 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 ਬਾਅਦ ਵਿੱਚ ਉਹ ਇਹ ਗੱਲ ਕਹਿੰਦੇ ਨੇ ਕਿ ਉਹਨਾਂ ਨੇ ਜਿਹੜੇ ਇੰਡੀਅਨ ਜੈਟਸ ਨੂੰ ਮਾਰ ਗਰਾਉਣ ਦੀ ਗੱਲ ਕਹੀ ਹੈ, ਉਹਨਾਂ ਨੇ ਕਿਹਾ ਕਿ ਇੱਕ ਦੋ ਵੱਜ ਕੇ ਪੰਤਾਲੀ ਮਿੰਟ 'ਤੇ ਤੇ ਤੀਜਾ ਤਿੰਨ ਵੱਜ ਕੇ ਬਤਾਲੀ ਮਿੰਟ 'ਤੇ ਭਾਰਤ ਦੇ ਜਹਾਜ਼ ਮਾਰ ਗਰਾਏ ਨੇ, ਤੇ ਨਾਲ ਦੀ ਨਾਲ ਉਹ ਲੋਕੇਸ਼ਨਾਂ ਵੀ ਦੇ ਰਹੇ ਨੇ, ਤੇ ਉਹਨਾਂ ਦਾ ਕਹਿਣਾ ਕਿ ਇਦੋਂ ਜ਼ਿਆਦਾ ਅਸੀਂ ਤੁਹਾਨੂੰ ਕੀ ਦੱਸ ਸਕਦੇ, ਅਸੀਂ ਸਮਾਂ ਤੇ ਸਥਾਨ ਦੱਸ ਰਹੇ ਹਾਂ ਕਿੱਥੇ ਅਸੀਂ India ਦੇ ਜਹਾਜ਼ ਮਾਰ ਕੇ ਸਿੱਟੇ ਨੇ। ਅੱਛਾ, ਇਹ ਜਿਹੜਾ ਜੀ Pakistan ਦੀ ਜਿਹੜੀ ਮਿਲਟਰੀ ਆ, ਉਹਨਾਂ ਦਾ ਇਹ ਕਹਿਣਾ ਕਿ ਅੱਠ ਪਾਕਿਸਤਾਨੀ ਮਾਰੇ ਗਏ ਨੇ, ਇਹਦੇ ਵਿੱਚ ਪੈਂਤੀ ਜਾਣੇ ਫੱਟੜ ਹੋਏ ਨੇ, ਤੇ ਇਹਦੇ ਵਿੱਚ ਮਸਜਿਦਾਂ ਨੂੰ ਨਿਸ਼ਾਨਾ ਬਣਾਇਆ ਗਿਆ, ਮਸਜਿਦਾਂ ਨੂੰ ਵੀ ਇਹਦੇ ਵਿੱਚ ਨਿਸ਼ਾਨਾ ਬਣਾਇਆ ਗਿਆ ਇਸ ਜਿਹੜਾ ਇੰਡੀਅਨ Attack ਦੇ ਵਿੱਚ। ਸੋ ਇਸ ਸਮੇਂ ਦੀ ਕਹਿ ਲਓ ਕਿ ਜਿਹੜਾ ਅੱਛਾ, ਡੌਨ ਨਿਊ ਡੌਨ ਨਿਊਜ਼ ਇਹ ਵੀ ਰਿਪੋਰਟ ਕਰ ਰਿਹਾ ਕਿ Indian brigade headquarters, Indian check post along line of control destroyed, ਕਿ ਭਾਰਤ ਦਾ ਜਿਹੜਾ ਬ੍ਰਿਗੇਡ ਹੈੱਡਕੁਆਟਰ ਸੀਗੇ ਤੇ ਇੰਡੀਅਨ ਚੈੱਕ ਪੋਸਟ ਜਿਹੜੀਆਂ ਸੀਗੀਆਂ ਲਾਈਨ ਆਫ ਕੰਟਰੋਲ ਦੇ ਲਾਗੇ, ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ। Flights on ground put on hold while all inbound outbound flights diverted to Karachi. ਚਲੋ ਇਹ ਤਾਂ ਸਾਰੀਆਂ ਜਿਹੜੀਆਂ ਫਲਾਈਟਾਂ ਆ ਉਹ ਇੱਧਰ ਦੋਨਾਂ ਪਾਸੇ ਜਿਹੜਾ ਉਹਨੂੰ ਕਹਿ ਲਓ ਕਿ ਰੋਕਿਆ ਹੀ ਗਿਆ, India ਦੇ ਵੱਲੋਂ ਵੀ ਤੇ Pakistan ਦੇ ਵੱਲੋਂ ਵੀ। ਸੋ ਇਹ ਤੇ ਅੱਛਾ, ਇਹਦੇ ਵਿੱਚ ਡੌਨ ਹੀ ਇਹ ਰਿਪੋਰਟ ਕਰ ਰਿਹਾ ਕਿ Pakistan ਨੇ ਦੱਸਿਆ ਕਿ India ਦੇ ਵੱਲੋਂ ਜਿਹੜੇ ਲੇਟ ਨਾਈਟ ਸਟ੍ਰਾਈਕ ਕੀਤੇ ਗਏ ਆ, ਉਹ ਕੋਟਲੀ, ਬਹਾਵਲਪੁਰ, ਮਰੀਦਕੇ, ਬਾਗ ਤੇ ਮੁਜ਼ੱਫਰਾਬਾਦ ਦੇ ਵਿੱਚ ਭਾਰਤ ਦੇ ਵੱਲੋਂ ਹਮਲੇ ਕੀਤੇ ਗਏ। ਸੋ ਇਸ ਸਮੇਂ ਦੀ ਸਥਿਤੀ ਇਹ ਹੈ ਜੀ ਕਿ ਜਿਹੜਾ ਅੱਠ ਪਾਕਿਸਤਾਨੀ ਮਾਰੇ ਗਏ ਨੇ, ਪੈਂਤੀ ਫੱਟੜ ਹੋਏ ਨੇ, ਇਹ Pakistan ਦੀ ਮਿਲਟਰੀ ਦਾ ਆਪ ਦਾ ਕਹਿਣਾ, ਤੇ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਤਿੰਨ ਭਾਰਤ ਦੇ ਜਹਾਜ਼ ਮਾਰ ਗਿਰਾਏ ਨੇ। India ਨੇ ਹਜੇ ਇਸ ਕਲੇਮ ਨੂੰ ਜਿਹੜਾ ਕੋਈ ਵੀ ਉੱਧਰੋਂ ਪੁਸ਼ਟੀ ਨਹੀਂ ਹੋਈ। ਹਾਂ, Pakistan ਨੇ ਇਸ ਗੱਲ ਦੀ ਪੁਸ਼ਟੀ ਜ਼ਰੂਰ ਕਰ ਦਿੱਤੀ ਹੈ ਕਿ India ਨੇ Pakistan ਦੇ ਉੱਤੇ ਹਮਲਾ ਕੀਤਾ। ਉਹਨਾਂ ਦਾ ਇਹ ਕਹਿਣਾ ਕਿ ਅਸੀਂ ਜਵਾਬ ਦੇ ਵਿੱਚ ਐਸਾ ਹਮਲਾ ਕਰਾਂਗੇ ਕਿ India ਲੰਬੇ ਸਮੇਂ ਤੱਕ ਯਾਦ ਰੱਖੇਗਾ, ਜਾਂ ਜਿੱਦਾਂ ਦੀ ਭਾਸ਼ਾ ਅੱਜ ਕੱਲ੍ਹ ਮੀਡੀਆ 'ਤੇ ਚੱਲਦੀ ਹੈ ਉਹ ਵਰਤੀ ਜਾ ਰਹੀ ਹੈ। ਬੜੀ ਮੰਦਭਾਗੀ ਗੱਲ ਹੈ ਕਿ ਇੱਦਾਂ ਦੇ ਸਮਾਂ ਸਾਨੂੰ ਦੁਬਾਰਾ ਦੇਖਣ ਨੂੰ ਮਿਲ ਰਿਹਾ। ਦੋਨਾਂ ਮੁਲਕਾਂ ਦੇ ਵਿੱਚ ਇਸ ਤਰੀਕੇ ਦੀ ਸਥਿਤੀ ਨਹੀਂ ਬਣਨੀ ਚਾਹੀਦੀ। ਜਿਵੇਂ ਮੈਂ ਪਹਿਲਾਂ ਕਿਹਾ ਕਿ ਸਥਿਤੀਆਂ ਜੇਕਰ ਜ਼ਿਆਦਾ ਖਰਾਬ ਹੁੰਦੀਆਂ ਨੇ ਤੇ ਇਹ ਜਿਹੜੇ ਅੱਜ ਕੱਲ੍ਹ ਦੇ ਮਾਰੂ ਹਥਿਆਰ ਨੇ ਇਹ ਬਹੁਤ ਨੁਕਸਾਨ ਕਰਦੇ ਨੇ। ਸੋ ਚੰਗੀ ਗੱਲ ਹੈ ਕਿ ਇਹ ਜਿਹੜੀ ਕਹਾਣੀ ਹੈ ਇੱਥੇ ਰੁਕ ਜਾਵੇ। ਵੈਸੇ ਇਹਦੇ ਵਿੱਚ ਅਗਾਂਹ ਅਪਡੇਟ ਕੀ ਹੁੰਦੀ ਹੈ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।